17 ਸਾਲਾਂ ਦੀ, 18ਵਾਂ ਲੱਗਾ ਇਹਨੂੰ। ਰਿਸ਼ਤਾ ਹੋਇਆ ਸੀ ਤੇ ਬਾਹਰ ਜਾਂਦੇ ਸੀ ਬੱਚੇ ਘੁੰਮਣ। ਵਿਆਹ ਨਹੀਂ ਹੋਇਆ ਹਜੇ, ਰਿੰਗ ਸਰਮਨੀ ਹੋਈ ਆ। ਥੋੜੀ ਦਿਨ ਨੂੰ ਮੈਰਿਜ ਕਰ ਦੇਣੀ ਅਸੀਂ।
ਬੇਟਾ?
ਹਾਂਜੀ।
ਤੇਰੇ ਵਿਆਹ ਤੋਂ ਬਿਨਾਂ ਬੇਟਾ ਹੋ ਗਿਆ?
ਹਾਂਜੀ।
ਕੀ ਸਹੁਰੇ ਸਹਿਮਤ ਆ?
ਹਾਂਜੀ। ਕੁਛ ਨਹੀਂ, ਉਹਨਾਂ ਦੀ ਸ਼ਾਦੀ ਕਰ ਦੇਣੀ ਉਹਨਾਂ ਦੇ ਨਾਲ ਹੀ। ਅਸੀਂ ਰਿੰਗ ਸਰਮਨੀ ਖੁਦ ਕੀਤੀ ਹੋਈ ਆ, ਉਹ ਸ਼ਾਦੀ ਕਰਨ ਲਈ ਤਿਆਰ ਆ।
ਪਰ ਉਮਰ ਦੀ ਘੱਟ ਵਾ, 17 ਸਾਲ ਆ।
ਤੁਹਾਨੂੰ ਪਤਾ ਇਹ ਗੁਨਾਹ ਬਣਦਾ 17 ਸਾਲ ਤੋਂ ਘੱਟ ਬੱਚਾ ਕੁੜੀ ਦਾ ਹੋਇਆ ਜਾਂ?
ਕੋਈ ਗੱਲ ਨਹੀਂ। ਹਾਂਜੀ।
ਫਿਰ ਤੁਸੀਂ ਰੋਕਿਆ ਨੀ ਬੱਚੇ ਨੂੰ? ਤੁਸੀਂ ਘਰੋਂ ਜੀ ਕਹਿੰਦੇ ਜਾਂਦੇ ਸੀ, ਲੰਘ ਕੇ ਜਾਂਦੇ ਸੀ।
ਅਸੀਂ ਕਿਹਾ ਚਲੋ ਬੱਚੇ ਆ, ਚਲੋ ਘੁੰਮ ਫਿਰ ਆਉਣ, ਕੋਈ ਗੱਲ ਨਹੀਂ। ਹਾਂਜੀ।
ਤੇ ਫਿਰ ਇੰਨੀ ਛੋਟੀ ਉਮਰ 'ਚ ਹੀ ਮਤਲਬ ਬੱਚਾ ਹੋ ਗਿਆ?
ਹਾਂਜੀ।
ਗਲਤ ਨਹੀਂ ਹੈਗਾ ਇਹ?
ਹੈ ਤਾਂ ਸਹੀ, ਗਲਤੀ ਆ, ਚਲੋ।
ਸਰ, ਅੱਜ ਸਾਨੂੰ ਸਵੇਰੇ ਐਸਐਮਓ ਸਾਹਿਬ ਵੱਲੋਂ ਲੈਟਰ ਆਈ ਸੀ ਕਿ ਇੱਕ 17 ਸਾਲ ਦੀ ਬੱਚੀ ਨੇ ਇੱਕ ਬੱਚੇ ਨੂੰ ਜਨਮ ਦਿੱਤਾ। ਸਰ, ਮੇਰੇ ਨਾਲ ਮਾਨਯੋਗ ਸੀਡਬਲਯੂਸੀ ਦੇ ਮੈਂਬਰ ਸ੍ਰੀ ਰਤਨ ਸਰ ਜੀ, ਵਨ ਸਟਾਪ ਸੈਂਟਰ ਦੇ ਇੰਚਾਰਜ ਅਨੂ ਮੈਮ, ਸਾਡੀ ਟੀਮ ਇੱਥੇ ਮੌਕੇ ਤੇ ਪਹੁੰਚੀ। ਆ ਕੇ ਦੇਖਿਆ, ਬੱਚਾ ਵੀ ਠੀਕ ਹੈ ਤੇ ਮਦਰ ਵੀ ਠੀਕ ਹੈ, ਦੋਨੇ ਜਣੇ ਠੀਕ ਨੇ। ਬਾਕੀ ਆਪਾਂ ਉਹਦੀ ਜਿਹੜੀ ਅਗਲੀ ਕਾਰਵਾਈ ਹੈ ਉਹ ਕਰ ਰਹੇ ਹਾਂ। ਇਸ ਤਰ੍ਹਾਂ ਵਾ ਕਿ ਦੇਖੋ, ਕੁੜੀ ਅੰਡਰ ਏਜ ਹੈ, ਪਹਿਲਾਂ ਤਾਂ ਕੁੜੀ ਆਪਣੇ ਸਹੁਰੇ ਪਰਿਵਾਰ ਕੋਲ ਨਹੀਂ ਜਾਏਗੀ। ਉਸ ਕੁੜੀ ਨੂੰ ਆਪਾਂ ਦੇਖਣੇ ਆ ਕਿ ਉਹ ਕੁੜੀ ਦਾ ਪ੍ਰੈਜ਼ੈਂਟ ਪੋਜੀਸ਼ਨ ਕੀ ਹੈ। ਪ੍ਰੈਜ਼ੈਂਟ ਪੋਜੀਸ਼ਨ ਦੇਖ ਕੇ ਜੇਕਰ ਉਹਦੇ ਮਦਰ ਕਹਿੰਦੇ ਆ ਕਿ ਆਪਾਂ ਕੁੜੀ ਨੂੰ ਰੱਖਣਾ ਚਾਹੁੰਦੇ ਆ, ਤਾਂ ਉਹਨਾਂ ਨੂੰ ਪਹਿਲਾਂ ਤਾਂ ਆਪਾਂ ਸੀਡਬਲਯੂਸੀ ਅੱਗੇ ਪ੍ਰੋਡਿਊਸ ਕਰਾਂਗੇ, ਸੀਡਬਲਯੂਸੀ ਅੱਗੇ ਬਿਆਨ ਹੋਣਗੇ, ਅੱਗੋਂ ਸੀਡਬਲਯੂਸੀ ਡਿਸੀਜਨ ਲਏਗੀ ਕਿ ਆਪਾਂ ਨੂੰ ਕਿਸ ਤਰ੍ਹਾਂ ਕਰਨਾ। ਸਰ, ਉਹਨਾਂ ਨੇ ਕੁਛ ਨਹੀਂ ਕਿਹਾ, ਉਹਨੇ ਕਿਹਾ ਕਿ ਮੇਰੀ ਰਿੰਗ ਸੈਰਾਮਨੀ ਹੋਈ ਹੈ ਕੁੜੀ ਨੇ ਤੇ ਉਸੇ ਲੜਕੇ ਦਾ, ਉਹਦੇ ਇਨ-ਲਾਜ਼ ਵੀ ਇੱਥੇ ਨਾਲ ਹੀ ਨੇ।
ਦੋਨਾਂ ਪਰਿਵਾਰਾਂ ਤੇ ਕਾਰਵਾਈ ਹੋਏਗੀ?
ਸਰ, ਉਹ ਸੀਡਬਲਯੂਸੀ ਡਿਸੀਜਨ ਲਏਗੀ। ਮੁੰਡਾ ਕਹਿੰਦੇ 20 ਸਾਲ ਦਾ, ਹਾਲੇ ਉਹਦਾ ਆਪਾਂ ਕੋਈ ਪ੍ਰੂਫ ਨਹੀਂ ਦੇਖਿਆ, ਲੜਕੀ ਦਾ ਪ੍ਰੂਫ ਤੇ ਦੇਖ ਲਿਆ, ਉਹ ਆਏਗਾ ਦੇਖ ਕੇ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਵੇਗੀ?
ਅਸੀਂ ਸਾਰਾ, ਸਰ, ਮੈਂ ਤੁਹਾਨੂੰ ਕਹਿਣ ਡਿਆ, ਆਪਾਂ ਜਸਟ ਆਏ ਆ, ਆ ਕੇ ਪੂਰੀ ਦੇਖ ਕੇ ਸੀਡਬਲਯੂਸੀ ਅੱਗੇ ਪ੍ਰੋਡਿਊਸ ਕਰਾਂਗੇ, ਜੋ ਡਿਸੀਜਨ ਲੈਣਗੇ ਉੱਦਾਂ ਆਏਗਾ।
ਮੈਂ ਰਤਨ ਲਾਲ, ਸੀਡਬਲਯੂਸੀ ਮੈਂਬਰ। ਜਾਣਕਾਰੀ ਮਿਲੀ ਸੀ ਕਿ ਇੱਕ ਨਾਬਾਲਗ ਬੱਚੀ ਨੇ ਬੱਚੇ ਨੂੰ ਜਨਮ ਦਿੱਤਾ ਹੈ ਔਰ ਇਹਦੀ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਅਸੀਂ ਬੱਚੇ ਦੇ ਬਾਰੇ ਫੈਸਲਾ ਕਰਾਂਗੇ, ਪਰਿਵਾਰ ਨੂੰ ਪੁੱਛ ਕੇ, ਲੜਕੀ ਨੂੰ ਪੁੱਛ ਕੇ ਵੀ ਕੀ ਉਹ ਬੱਚੇ ਨੂੰ ਰੱਖਣਾ ਚਾਹੁੰਦੇ ਨੇ ਜਾਂ ਬੱਚੇ ਨੂੰ ਉਹ ਸਰੈਂਡਰ ਕਰਨਾ ਚਾਹੁੰਦੇ ਨੇ। ਜੋ ਸਰੈਂਡਰ ਕਰਨਾ ਚਾਹੁੰਗੇ ਤਾਂ ਅਸੀਂ ਬੱਚੇ ਨੂੰ ਜਲੰਧਰ ਸ਼ਿਫਟ ਕਰਾਂਗੇ ਔਰ ਉੱਥੇ ਇਹਦੀ ਦੇਖਭਾਲ ਲਈ ਉਹ ਹੋਮ ਵਿੱਚ ਬੱਚਾ ਜਾਏਗਾ ਔਰ ਉਹਦੀ ਪਰਵਰਿਸ਼ ਉੱਥੇ ਹੋਏਗੀ। ਔਰ
ਅਜਿਹੇ ਕੇਸਾਂ ਵਿੱਚ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਕੀਤੀ ਜਾ ਸਕਦੀ ਹੈ?
ਉਹ Prevention of Child Marriage Act ਦੇ ਤਹਿਤ ਜਿਹੜਾ ਉਹ ਫੈਸਲਾ ਲਿਆ ਜਾਏਗਾ, ਥਰੂ ਕੋਰਟ ਹੋਏਗਾ, ਕੋਰਟ ਡਿਸਾਈਡ ਕਰੇਗੀ ਵੀ ਇਹਦੇ ਤੇ ਕਿਹੜੀ ਕਾਰਵਾਈ ਜਿਹੜੀ ਉਹ।
ਅਗਰ ਦੋਨੋਂ ਪਰਿਵਾਰ ਸਹਿਮਤ ਹੋ ਜਾਂਦੇ ਆ?
ਨਹੀਂ, ਸਹਿਮਤ ਹੋਣ ਫਿਰ ਵੀ, ਕਿਉਂਕਿ ਉਹਨਾਂ ਨੇ ਅਫੈਂਸ ਕਰਿਆ, ਅਫੈਂਸ ਬਣਦਾ ਹੈ।
ਤੇ ਜੇ ਬੱਚਾ ਮਾਂ ਰੱਖਣਾ ਚਾਹੁੰਦੀ ਹੈ ਸਭ, ਤੇ ਫਿਰ?
ਉਹਦੇ ਬਾਰੇ ਚ ਮੈਂ ਅਜੇ ਕੁਝ ਨਹੀਂ ਕਹਿ ਸਕਦਾ। Committee member as a whole ਫੈਸਲਾ ਕਰਨਗੇ ਇਹਦੇ ਬਾਰੇ ਕੀ ਕਰਨਾ ਹੈ।
ਹੈ ਕਿਤੇ ਨਾ ਕਿਤੇ ਕ੍ਰਾਈਮ ਹੈ ਜੀ, ਇਹ ਬਿਲਕੁਲ ਗਲਤ।
ਇਹ ਕ੍ਰਾਈਮ ਹੈ, ਇਹ ਆਫੈਂਸ ਬਣਦਾ ਹੈ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। 25 ਸਾਲ ਦਾ ਤਜਰਬਾ, 9 ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ-ਪਿਤਾ ਨੂੰ ਮਨਾਉਣਾ, ਪਤੀ-ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗਰੀਨ ਕਾਰਡ ਤੇ PR ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ 8725040658, 8725040658।